ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹੋਰ ਸੰਦੇਸ਼ ਸਭ ਠੀਕ ਠਾਕ ਹੋ ਤੇ ਤੁਹਾਡਾ ਸਵਾਗਤ ਹੈ ਮੇਰੇ ਇਸ YouTube ਚੈਨਲ 'ਤੇ ਅੱਜ ਮੈਂ ਖੋਲ੍ਹ ਕੇ ਆ ਹਰਿਆਣਾ ਦੇ ਇੱਕਾ ਸ਼ਹਿਰ ਵਿੱਚ ਤੇ ਮੈਂ ਇੱਥੇ ਗੁਰੂ ਪੀਠੇ ਪਵਿੱਤਰ ਅਸਥਾਨਾਂ ਜਿੱਥੇ ਕੀ ਤੁਨ ਤੁਨ ਪਾਸ਼ਾਏ 6ਵੇਂ ਔਰ 9ਵੇਂ ਪਾਸ਼ਾਏ ਇੱਥੇ ਆਏ ਸਨ ਪਵਿੱਤਰ ਅਸਥਾਨ ਦੇ ਆਪਾਂ ਦਰਸ਼ਨ ਕਰਾਂਗੇ ਤੇ ਮੈਂ ਇਥੋਂ ਹੁਣ ਮੁੜਨ ਲੱਗਿਆ ਸਾਹਮਣੇ ਤੁਹਾਨੂੰ ਪਵਿੱਤਰ ਇਹ ਸਾਹਮਣੇ ਜਿਹੜੀ ਪੀਵਾ ਤੋਂ ਜਿਹੜੀ ਰੋੜ ਆ ਰਹੀ ਹੈ ਜੀ ਤੇ ਪਿੱਛੇ ਮੇਰੇ ਸ਼ਹਿਰ ਜਿਹੜਾ ਇਹ ਚੀਕਾ ਹੈਗਾ ਇਹ ਲੱਗਾ ਹੋਇਆ ਬੋਰ ਗੁਰਦੁਆਸਾ ਦਾ ਇੱਕਮਕਾਰ ਵਾਹਿਗੁਰੂ ਜੀ ਕੀ ਫਤਿਹ ਪਵਿੱਤਰ ਸਥਾਨ ਜਿਹੜਾ ਹੈ ਇਤਿਹਾਸਕ ਸਥਾਨ ਹੈ ਜੀ ਗੁਰਦੁਆਰਾ ਸਾਹਿਬ ਪਾਸ਼ਾ ਜੀ 6ਵੀਂ ਅਤੇ 9ਵੀਂ ਚੀਕਾ ਤੇ ਆਓ ਆਪਾਂ ਅੰਦਰ ਚੱਲਦੇ ਆਂ ਦਰਸ਼ਨ ਕਰਾਂਗੇ ਅੰਦਰ ਗੁਰਦੁਆਰ ਸਾਹਿਬ ਦੇ ਇਹ ਰਸਤਾ ਹੈਗਾ ਗਲੀਆਂ ਦੇ ਵਿੱਚੋਂ ਦੀ ਗੁਰਦੁਆਰਾ ਸਾਹਿਬ ਜਾਣ ਨੂੰ ਜੱਪਾ ਗੁਰਦੁਆਰ ਸਾਹਿਬ ਜਾ ਰਹੇ ਆ ਤੇ ਸਾਹਮਣੇ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਹੋ ਗਏ ਆ ਤੇ ਆਪਾਂ ਉੱਥੇ ਚੱਲਾਂਗੇ ਸਾਹਮਣੇ ਗੁਰਦੁਆਰ ਸਾਹਿਬ ਆਪਾਂ ਪਹੁੰਚ ਚੁੱਕੇ ਆ ਦਰਸ਼ਨ ਹੋ ਗਏ ਤੁਹਾਨੂੰ ਪਾਤਸ਼ਾਹ 6ਵੀਂ ਤੇ ਪਾਤਸ਼ਾਹ 9ਵੀਂ ਜਿੱਥੇ ਆਏ ਸਨ ਆਪਾਂ ਅੱਗੇ ਚੱਲਦੇ ਆਂ ਤੇ ਦਰਸ਼ਨ ਕਰਾਂਗੇ ਤੇ ਮੈਂ ਐਕਟਵੇ ਦੇ ਉੱਤੇ ਆਇਆ ਜੀ ਤੁਹਾਨੂੰ ਦਰਸ਼ਨ ਕਰਾਉਣ ਲਈ ਕਪੜਾ ਆਉਣ ਦਰਸ਼ਨ ਕਰਾਂਗੇ ਸਾਹਮਣੇ ਜੋੜਾ ਘਾਰ ਆ ਐਫ ਆਈ ਦੇ ਸ਼ਾਮੇ ਜਿਹੜਾ ਸਕੂਟਰ ਲਗਾ ਦਵਾਂਗੇ ਤੇ ਸਾਹਮਣੇ ਗੁਰੂ ਦੇ ਜਿਹੜੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਆਪਾਂ ਅੰਦਰ ਚਲਾਂਗੇ ਇਹ ਇਤਰਾ ਹੈਗਾ ਤੁਹਾਨੂੰ ਜ਼ੂਮ ਕਰਕੇ ਦਿਖਾ ਦਵਾਂ ਦਫ਼ਤਰਾ ਗੁਰਦੁਆਰਾ ਸਹਾਇ ਪਾਸ਼ਾਸ਼ੇਮੀ ਤੇ ਨੌਵੀਂ ਚੀਕਾ ਕੈਥਲ ਪ੍ਰਬੰਧ ਹੈਗਾ ਜਿਹਨਾਂ ਦਾ ਦੇਣ ਹਰਿਆਣਾ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅੰਡਰ ਹੈਗਾ ਜਾਓ ਅੱਗੇ ਚੱਲਦੇ ਨੇ ਦਰਸ਼ਕ ਕਰਾਂਗੇ ਬਹੁਤ ਸੋਹਣੀ ਜਿਹੜੀ ਨਵੀਂ ਬਿਲਡਿੰਗ ਬਣੀ ਹੋਈ ਹੈਗੀ ਹੈ ਜੀ ਇੱਥੇ ਇਤਰ ਕੋਈ ਪੁਰਾਣਾ ਇਤਰ ਹੋਣਾ ਇਹਨਾਂ ਦਾ ਪੁਰਾਣੀ ਹੁਣ ਖਤਮ ਹੋ ਚੁੱਕੀ ਆ ਤੇ ਇਹ ਲੰਗਰ ਹਾਲ ਦੇ ਨਾਲ ਹੀ ਜੋੜਾ ਕਰ ਲੈ ਤੇ ਆਪਾਂ ਇੱਥੇ ਜਿਹੜੇ ਆ ਜੁੱਤੀਆਂ ਤਾਰ ਕੇ ਬਾਹਰ ਹੀ ਤੇ ਫਿਰ ਆਪਾਂ ਅੰਦਰ ਚੱਲਾਂਗੇ ਸਾਹਮਣੇ ਬਾਬਾ ਜੀ ਲੰਗਰ ਵਾਲੇ ਬੈਠੇ ਨੇ ਸਤਿ ਸ਼੍ਰੀ ਅਕਾਲ ਜੀ ਬਾਬਾ ਜੀ ਹਾਲ ਸਾਹਿਬ ਆਏ ਵੀ ਫਤੇ ਹੋ ਗਏ ਨੇ ਅੱਛਾ ਨਹੀਂ ਇੱਧਰ ਦਰਬਾਰ ਸਾਹਿਬ ਸੀ ਪਹਿਲੇ ਨਹੀਂ ਨਹੀਂ ਅੱਛਾ ਉਹ ਪਹਿਲੇ ਉੱਤੇ ਆ ਇਹ ਕਿੱਥੇ ਦਫ਼ਤਰ ਸੀ ये बाबा अमरीक सिंह जी की चल रही है अच्छा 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 जी ठीक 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 ਚੇ ਕੇਸੀ ਬਾਬਾ ਜੀ ਕਾਰ ਸੇਵਾ ਵਾਲੇ ਤੇ ਇਧਰ ਇਹ ਲੰਗਰ ਹਾਲ ਆ ਜੀ ਤੇ ਆਪਾਂ ਪਹਿਲਾਂ ਦਰਸ਼ਨ ਲੰਗਰ ਹਾਲ ਦੇ ਕਰ ਲਈਏ ਤੇ ਜਿਸ ਮਾਈ ਭਾਈ ਨੇ ਲੰਗਰ ਚਕਣਾ ਉਹ ਇੱਥੇ ਜਦੋਂ ਮਰਜੀ ਲੰਗਰ ਚੱਲਦਾ ਰੰਦਾ ਹੈਗਾ ਤੇ ਸਾਹਮਣੇ ਐ ਸੋਈ ਹੈਗੀ ਧੌਣ ਧਾਣ ਵਾਲਾ ਪਰ ਕਾਮਾ ਜੀ ਇੱਧਰ ਲੰਗਰ ਦਾ ਜੁੱਦਾ ਕਾਮਾ ਸਾਰਾ ਬਰਤਨ ਪਏ ਇਹ ਵੀ ਦੇਖ ਸਕਦੇ ਆ ਸਾਰਾ ਲੰਗਰ ਹਾਲ ਆ ਇਹ ਤੇ ਆਓ ਆਪਾਂ ਉੱਪਰ ਪਹਿਲਾਂ ਦਰਸ਼ਨ ਕਰਦੇ ਆਂ ਸਭ ਤੋਂ ਪਹਿਲਾਂ ਆਪਾਂ ਇੱਥੇ ਦੇ ਦਰਸ਼ਨ ਕਰਾਂਗੇ ਇਤਿਹਾਸ ਦੇ ਉਹ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਇਤਿਹਾਸ ਦੇ ਤੇ ਉਸ ਤੋਂ ਪਹਿਲਾਂ ਆਪਾਂ ਨਤਮਸਤਕ ਹੋਨੇ ਆ ਜੀ ਆਓ ਚੱਲਦੇ ਹੱਥ ਧੋ ਕੇ ਅੰਦਰ ਚੱਲਾਂ ਪਾਣੀ ਜਿਹੜਾ ਮੈਂ ਛੱਡ ਦਿੱਤਾ ਇਹਦੇ ਵਿੱਚ ਤੇ ਤਾਂ ਜੋ ਖਾਲੀ ਜੀ ਪੈਰ ਧੋ ਕੇ ਆਪਾਂ ਅੰਦਰ ਜਾਵਾਂਗੇ ਤੇ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰ ਲੋ ਜੋ ਕੋਈ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਉਹਨਾਂ ਦੇ ਕਮਾ ਕਰਾਂ ਵਿੱਚ ਦਿਨ ਦੁਕੜੀ ਰਾਤ ਚੌਕਣੀ ਹੋਵੇ ਜੀ ਦੁੱਖਾਂ ਕਲੇ ਛੱਤੋ ਨਾ ਸੋਵੇ ਤੇ ਆਓ ਆਪਾਂ ਨਾਲ ਜਿਹੜਾ ਇਤਿਹਾਸ ਪੜਾਂਗੇ ਤੋ ਪੋ ਬਹੁਤ ਆ ਸੰਗਤ ਜੀ ਦਰਸ਼ਨ ਵੀ ਜ਼ਰੂਰੀ ਸੀ ਤੁਹਾਨੂੰ ਕਰਾਉਣੇ ਤੇ ਮੈਂ ਕਈ ਦਿਨ ਦਾ ਸੋਚਦਾ ਸੀ ਚੀਕੇ ਵਾਲੇ ਗੁਰਦੁਆਰਾ ਸਾਹਿਬ ਜਾ ਕੇ ਆਵਾਂ ਤੇ ਉੱਪਰ ਆਪਾਂ ਦਰਵਾਸਾ ਚੱਲਦੇ ਹਾਂ ਉਸ ਤੋਂ ਪਹਿਲਾਂ ਆਪਾਂ ਜਿਹੜਾ ਇੱਥੇ ਦਾ ਸੰਖੇਪ ਇਤਿਹਾਸ ਆ ਤੁਸੀਂ ਦਰਸ਼ਨ ਕਰੋ ਤੇ ਸੰਗਤ ਜੀ ਇਹਦਾ ਤੁਸੀਂ ਪੌਜ਼ ਕਰਕੇ ਨਾਲੇ ਗੁਰੂ ਦੇ ਆ ਵੀਡੀਓ ਦੇਖਣਾ ਗੁਰਦੁਆਰਾ ਸਾਹਿਬ ਦੀ ਤੇ ਨਾਲੇ ਤੁਸੀਂ ਸੰਗਤ ਜੀ ਇਹਨੂੰ ਪੌਜ਼ ਕਰਕੇ ਪੜ੍ਹਨਾ ਜੀ ਸੰਖੇਪ ਇਤਿਹਾਸ ਗੁਰਦੁਆਰਾ ਸਾਹਿਬ ਪਾਤਸ਼ਾਹ 6ਵੀਂ ਅਤੇ ਨੌਵੇਂ ਚੀਕਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਵੀ ਲਿਖਿਆ ਹੋਇਆ ਜੀ ਇਸ ਪਵਿੱਤਰ ਸਥਾਨ ਤੇ ਸਿੱਖ ਧਰਮ ਦੇ 6ਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਾਰੇ ਮੇਰੀ ਪੀਰੀ ਦੇ ਮਾਲਕ ਉਸ ਵਕਤ ਆਏ ਜਦੋਂ ਉਹ ਆਪਣੇ ਸਾੰਢੋ ਸਾਈਂ ਦਾਸ ਜੀ ਪਾਸ ਪਿੰਡ ਡਰੋਲੀ ਜ਼ਿਲ੍ਹਾ ਫੋਜ਼ਪੁਰ ਵਿੱਚ ਪਰਚ ਧਰਮ ਪ੍ਰਚਾਰ ਕਰਨ ਹਿੱਤ ਠਹਿਰੇ ਹੋਏ ਸਨ ਇਹ ਉਦੋਂ ਬਾਅਦ ਇਹ ਇੱਥੇ ਆਏ ਨੇ ਜੀ 2 ਦਿਨ ਇੱਥੇ ਠਹਿਰੇ ਸੀਗੇ ਤੇ ਉਸ ਤੋਂ ਬਾਅਦ ਕੁਝ ਵਿਦਵਾਨ ਸਿੱਖ ਧਰਮ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਵੀ ਇਸ ਪਵਿੱਤਰ ਅਸਥਾਨ ਤੇ ਮੰਨਦੇ ਹਨ ਮਹਾਨ ਕੋਸ਼ ਕਿਰਤ ਭਾਈ ਕਾਨ ਸਿੰਘ ਜੀ ਨਾਵੇ ਵਾਲੇ ਅੰਦਰ ਲਿਖਿਆ ਤੇ ਥੱਲੇ ਉਸ ਤੋਂ ਥੱਲੇ ਲਿਖਿਆ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਿੱਖ ਧਰਮ ਦੇ ਨੌਵੇਂ ਗੁਰੂ ਤੇ ਛੇਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਸ ਵਕਤ ਆਏ ਜਦੋਂ ਉਹਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਇੱਕ ਕਸ਼ਮੀਰੀ ਪਿੰਡ ਤਾਂ ਨੂਰ ਔਰੰਗਜ਼ੇਬ ਵੱਲੋਂ ਉਹਨਾਂ ਨੂੰ ਜਬਰਦਸਤੀ ਮੁਸਲਮਾਨ ਬਨਣ ਲਈ ਫਰਿਆਦ ਕੀਤੀ ਸਤਗੁਰਾਂ ਨੇ ਉਹਨਾਂ ਦੀ ਬੇਨਤੀ ਸੁਣ ਕੇ ਹਿੰਦੂ ਧਰਮ ਨੂੰ ਬਚਾਉਣ ਖਾਤਰ ਦਿੱਲੀ ਦੇ ਸਹੀਦ ਦੇਨ ਲਈ ਜਾਂਦੇ ਹੋਏ ਇੱਥੇ ਭਾਈ ਗਲੋਰਾ ਜੀ ਮਸੰਤਪਾ ਠਹਿਰੇ ਸਨ ਜੋ ਉਸ ਵਕਤ ਵਕਤ ਸਾਰੇ ਬਾਂਗਰ ਦੇਸ਼ ਆਹੰਸੀ ਤੋਂ ਹਿਸਾਰ ਤੱਕ ਦਾ ਜ਼ਥੇਦਾਰ ਸੀ ਨਾਲ ਆਈਆਂ ਸੰਗਤਾਂ ਵੀ ਦਿੱਲੀ ਜਾਣਾ ਚਾਹੁੰਦੀਆਂ ਸੀ ਪਰ ਗੁਰੂ ਜੀ ਨੇ ਉਹਨਾਂ ਨੂੰ ਇੱਥੋਂ ਹੀ ਵਾਪਸ ਜਾਣ ਲਈ ਕਿਹਾ ਫਿਰ ਸੰਗਤਾਂ ਨੇ ਬੇਨਤੀ ਕੀਤੀ ਗੁਰੂ ਜੀ ਅਸੀਂ ਆਪ ਜੀ ਦਾ ਵਿਛੋੜਾ ਨਹੀਂ ਸਹਿ ਸਕਦੇ ਸੋ ਗੁਰੂ ਜੀ ਨੇ ਬਚਨ ਕੀਤੇ ਕਿ ਇਸ ਸਥਾਨ ਦੇ ਦਰਸ਼ਨ ਕਰਨ ਨਾਲ ਮੇਰੇ ਦਰਸ਼ਨਾਂ ਦਾ ਫਲ ਪ੍ਰਾਪਤ ਹੋ ਜਾਵੇਗਾ ਜੋ ਸ਼ਰਧਾ ਨਾਲ ਅਰਦਾਸ ਕਰੇਗਾ ਸੋ ਉਹ ਜਿਹੜੀ ਆ ਪੂਰੀ ਹੋਏਗੀ نوٹ ਇਸ ਸਥਾਨ ਤੇ ਸੰਗਰਾਂਦ ਤੇ ਮੱਛਿਆ ਦਿਹਾੜਾ ਹਰ ਮਹੀਨੇ ਬੜੀ ਸ਼ਰਧਾ ਨਾਮ ਨਾਇਗੰਧਾ ਜਿੰਨਾ ਸਜਣਾ ਪਾਸ ਵਿਰਦ ਗੁਟਕੇ ਪੋਥੀਆਂ ਘਰਾਂ ਵਿੱਚ ਵਿਖੇ ਹਾਨ ਕਿਰਪਾ ਕਰ ਗੁਰਦਵਾਰ ਸਾਹਿਬ ਦੇ ਸਤਕਾ ਸਹਿਤ ਪਹੁੰਚਾਉਣ ਦੀ ਕਿਰਪਾ ਕਰੋ ਜੀ ਤੇ ਬੜਾ ਵੱਡੀ ਗੱਲ ਲਿਖੀ ਆ ਜੀ ਸੰਗਤ ਜੀ ਇਸ ਸਥਾਨ ਦੇ ਦਰਸ਼ਨ ਕਰਨ ਨਾਲ ਹੀ ਮੇਰੇ ਦਰਸ਼ਨਾ ਦਾ ਫਲ ਪ੍ਰਾਪਤ ਹੋਵੇਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹ ਲਫ਼ਜ਼ ਨੇ ਕਹੇ ਹੋਏ ਜੋ ਸ਼ਰਧਨਾ ਅਰਦਾਸ ਕਰੇਗਾ ਉਸ ਕੋ ਪੂਰੀ ਹੋਵੇਗੀ ਤੇ ਇਸ ਉੱਪਰ ਹੈ ਜੀ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਲਾਸਟ ਆਫ ਵਰਦ ਇਸ ਕਾਰਜ ਲਈ ਜਾਂਦੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਾ ਵਿਖੇ ਇਸ ਪਾਵਨ ਸਥਾਨ ਤੇ ਦੋ ਦਿਨ ਠਹਿਰੇ ਤੇ ਸੰਗਤ ਨਾਲ ਗੋਮਤ ਨਾਲ ਜੋੜਿਆ ਜੀ ਆਓ ਆਪਾਂ ਅੱਗੇ ਅਰਦਾਸ ਕਰਾਂਗੇ ਇਹ ਹੈ ਕੜਾ ਪ੍ਰਸ਼ਾਦ ਇੱਥੋਂ ਪ੍ਰਾਪਤ ਕਰੋ ਜੀ ਅੱਜ ਕਿਉਂਕਿ ਅੱਜ ਕੋਈ ਦਿਹਾੜਾ ਨਹੀਂ ਹੈਗਾ ਇਸ ਕਰਕੇ ਇੱਥੇ ਕੋਈ ਜਿਹੜੇ ਸੇਵਾਦਾਰ ਸਾਹਿਬ ਨਹੀਂ ਹੈਗੇ ਤੇ ਗੁਰਦੁਆਰ ਸਾਹਿਬ ਆਪਾਂ ਚੱਲਾਂਗੇ ਅੰਦਰ ਨਤਮਸਤਕ ਹੋਵਾਂਗੇ ਤੇ ਦਰਬਾਰ ਸਾਹਿਬ ਦਾ ਸਮਾਂ ਲਿਖਿਆ ਹੋਇਆ ਤੇ ਪੜ ਸਕਦੇ ਹਾਂ ਤੇ ਆਓ ਆਪਾਂ ਦਰਨਤ ਮਸਤ ਖੋਵਾਂਗੇ ਜੀ ਬਹੁਤ ਸੋਹਣਾ ਅੰਦਰ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਹੈ ਜੀ ਖਾਲਸਾ ਵਾਹੀ ਗੁਰੂ ਫਤਿਹ ਜੀ ਹੋਰ ਆਪਾਂ ਠੀਕ ਠਾਕ ਹੋ ਤੇ ਦਰਸ਼ਕੋ ਤੇਗਵਧ ਦਸਮਰੀਏ ਘਰ ਨੌਨੇ ਦਾ ਆਵੇ ਤਾਂ ਆਏ ਸਾਹਿਬ ਥਾਂ ਹੀ ਹੋਏ ਸਹਾਏ ਸਾਥ ਸੰਗਤ ਜੀ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਤੇ ਤੁਸੀਂ ਇਸ ਵੇਲੇ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਪਾਛਾ 6ਵੀਂ ਤੇ ਪਾਛਾ 9ਵੀਂ ਜੀ ਤੁਹਾਨੂੰ ਤਨ ਸ੍ਰੀ ਗੁਰੂ ਤੇਗਵਧ ਸਾਹਿਬ ਜੀ ਦਾ ਇਹ ਇਤਿਹਾਸਿਕ ਸਥਾਨ ਤੇ ਦਰਸ਼ਨ ਕੀਤੇ ਆਪਾਂ ਨੇ ਚਲੋ ਆਪਾਂ ਤੁਹਾਡੀਆਂ ਸਾਰਿਆਂ ਦੀਆਂ ਜਿਹੜੇ ਹਾਜ਼ਰੀਆਂ ਆਪਾਂ ਲਗਾ ਦਿੱਤੀਆਂ ਨੇ ਆਓ ਇੱਥੇ ਪਹਿਲਾਂ ਮੱਥਾ ਟੇਕਾਂ ਨਤਮਸਤਕ ਹੋਵਾਂਗੇ ਤੁਸੀਂ ਵੀ ਸਾਰੇ ਨਤਮਸਤਕ ਹੋਵੋ ਜੀ ਹੋਏ ਇਹ ਤਾਂ ਤਾਂ ਸ੍ਰੀ ਗੁਰਗਾਂ ਸਾਹਿਬ ਜੀ ਬੜੇ ਸੋਹਣੇ ਰਮਾਲਾ ਸਾਹਿਬ ਦੇ ਵਿੱਚ ਲੱਗਦੇ ਭਏ ਬਹੁਤ ਸੋਹਣੇ ਸਜੇ ਹੋਏ ਨੇ ਜੀ ਤੇ ਇੱਧਰ ਜਿਹੜੇ ਵੀ ਕੀਰਤਨ ਵਗੈਰਾ ਹੁੰਦਾ ਜਦੋਂ ਤੇ ਸਾਜ ਨਗਾਰਾ ਪਏ ਨੇ ਅੱਜ ਦਾ ਹੁਕਮਨਾਮਾ ਸਾਫ ਜਿਹੜਾ ਇੱਥੇ ਲਿਖਿਆ ਹੋਇਆ ਆ ਬਾਹਰ ਨਹੀਂ ਸੀ ਮੈਨੂੰ ਨਜ਼ਰ ਆਇਆ ਕਿਉਂਕਿ ਥੋੜਾ ਹੱਥ ਫੇਰਿਆ ਹੋਇਆ ਸੀਗਾ ਗੁਰਦਾਸ ਸਾਹਿਬ ਪਾਸ਼ਾ 6ਵੀਂ ਤੇ 9ਵੀਂ ਚੀਕਾ ਕੈਥਲ ਜੁਗ ਜੁਗਟਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ ਜਿਹੜਾ ਤੁਸੀਂ ਸੰਗਤ ਜੀ ਪੜੋ ਤੇ ਨਾਲੇ ਗੁਰਦਾਸ ਸਾਹਿਬ ਦੇ ਦਰਸ਼ਨ ਕਰਿਓ ਨਾਲੇ ਇਸ ਨੂੰ ਪੌਜ਼ ਕਰਕੇ ਪੜ੍ਹਨਾ ਜੀ ਆਓ ਆਪ ਅੱਗੇ ਚੱਲਦੇ ਆਂ ਤੇ ਨਗਾਰਾ ਸਾਹਿਬ ਤੇ ਆਪਾਂ ਬਿਲਕੁਲ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਮੈਂ ਖੜਾ ਨਤਮਸਤਕ ਹੋਇਆ ਸਭ ਦੀਆਂ ਦੁਆਵਾਂ ਮੰਗਦਾ ਜੀ ਸਭ ਦੇ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਉਹਦੇ ਕਮਾਕਾਰਾਂ ਚ ਦਿਨ ਦੁਗਣੀ ਰਾਤ ਚੌਕਣੀ ਹੋਵੇ ਜੀ ਇਧਰ ਨਗਾਰਾ ਸਾਹਿਬ ਜੋ ਕਿ ਅਰਦਾਸ ਵੇਲੇ ਨਗਾਰਚੀ ਲੋ ਜਿਹੜਾ ਬਚਾਇਆ ਜਾਂਦਾ ਹੈਗਾ ਤੇ ਇਹ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਫਾਲ ਹੈਗਾ ਸੰਜੋਜੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਨਵਾਂ ਹੀ ਇਹ ਜਿਹੜਾ ਗੁਰਦੁਆਸਾ ਬਣਿਆ ਹੋਇਆ ਉੱਪਰ ਵੀ ਛੱਤ ਤੇ ਟੈਲਾਂ ਲੱਗੀਆਂ ਹੋਈਆਂ ਨੇ ਸਿੰਘ ਸਾਹਿਬ ਜੀ ਬੈਠੇ ਨੇ ਆਪਾਂ ਪ੍ਰਸ਼ਾਦ ਲਵਾਂਗੇ ਥੈਨ ਆਪਾਂ ਫਿਰ ਅਗਲੇ ਡੈਸਟੀਨੇਸ਼ਨ ਤੇ ਪਹੁੰਚਾਂਗੇ ਪੌਣੇ 2 ਹੋ ਗਏ ਆ ਤਕਰੀਬ ਸੰਗਤ ਜੀ ਆਪਾਂ ਇਸ ਵੇਲੇ ਗੁਰਦੁਆਸਾ ਪਾਸ਼ਾਹੀ ਸ਼ਹੀਮੀ ਤੇ ਨੌਮੀ ਟੀਕਾ ਦੇ ਵਿੱਚ ਖੜੇ ਆ ਜੋ ਕਿ ਇਤਿਹਾਸ ਗੁਰਦੁਆਰਾ ਸਾਹਿਬ ਹੈ ਤੇ ਇਹ ਲੰਗਰ ਹਾਲ ਦੇ ਵਿੱਚ ਖੜੇ ਆ ਤੇ ਮੇਰੀ ਨਜ਼ਰ ਪਈ ਇੱਕ ਇਤਿਹਾਸਕ ਜਗ੍ਹਾ ਦੀ ਜਿੱਥੇ ਪਹਿਲਾਂ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਤ ਸਨ ਇਹ ਦੇਖੋ ਤੁਸੀਂ ਉਸ ਵੇਲੇ ਦਾ ਜਿਹੜਾ ਦਰਵਾਜ਼ਾ ਬਣਿਆ ਹੋਇਆ ਹੈਗਾ ਇਹਦੇ ਅੰਦਰ ਪਹਿਲਾਂ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਤ ਸਨ 1946 ਤੇ ਮੀਨਾਕਾਰੀ ਸੰਗਤ ਜੀ ਦੇਖੋ ਕਿੰਨੀ ਵਧੀਆ ਆ ਆ ਦੇਖੋ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਕਿੰਨੀ ਵਧੀਆ ਕੀਤੀ ਹੋਈ ਆ ਤੇ 1946 ਲਿਖਿਆ ਹੋਇਆ ਤੇ ਇਧਰ ਵੀ ਸੇਵਾ ਕੀਤੀ ਬੋਹੜ ਸਿੰਘ ਪਟਿਆਲੇ ਵਾਲਿਆਂ ਨੇ ਪਟਿਆਲੇ ਵਾਲਿਆਂ ਦੀ ਜਿਹੜੀ ਆ ਇਹ ਸੇਵਾ ਕੀਤੀ ਹੋਈ ਆ ਬੋਰ ਸਿੰਘ ਮਿਤਰਿ ਸਨ ਉਹਨਾਂ ਵੱਲੋਂ ਇਹ ਜਿਹੜੀ ਦਰਵਾਜ਼ੇ ਦੀ ਸੇਵਾ ਕੀਤੀ ਹੋਈ ਆ ਜੀ ਤੁਸੀਂ ਦੇਖ ਸਕਦੇ ਹੋ ਹਜੇ ਵੀ ਜਿਹੜਾ ਉੱਥੋਂ ਇਹਨਾਂ ਦੇ ਜਿਹੜੇ ਸੇਵਾਦਾਰ ਸਾਹਿਬ ਆ ਉਹਨਾਂ ਦਾ ਕਹਿਣਾ ਵੀ ਜਿਹੜਾ ਉਹਨਾਂ ਦਾ ਪਰਿਵਾਰ ਆ ਕੇ ਉਹ ਵੀ ਇਸ ਦਰਵਾਜ਼ੇ ਨੂੰ ਮੱਥਾ ਟੇਕਣ ਲਈ ਆਉਂਦੇ ਆ ਆਪਾਂ ਜਿਹੜੀ ਸੰਗਤ ਮੇਰੇ ਇਸ ਚੈਨਲ ਨੂੰ ਦੇਖ ਰਹੀ ਹੈ ਕਿਰਪਾ ਕਰਕੇ ਤੁਸੀਂ ਵੀ ਮੇਰੇ ਨਾਲ ਜੁੜੋ ਤੇ ਆਪਾਂ ਨਮਸਕਾਰ ਕਰਦੇ ਆ ਜੀ ਇਸ ਦਰਵਾਜ਼ੇ ਨੂੰ ਜਿੱਥੇ ਕਿ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਜੀ ਦਾ ਇਹ 메ਨ ਦਵਾਰ ਹੁੰਦਾ ਸੀਗਾ ਜੀ ਹਾਂ ਇਹਦੇ ਨਾਲ ਹੀ ਆਪਾਂ ਅੱਗੇ ਚੱਲਦੇ ਆ ਜੀ ਤੇ ਇਹ ਸਾਨਾ ਇੱਥੋਂ ਦੇ ਸੇਵਾਦਾਰ ਸਾਹਿਬ ਇਹਨਾਂ ਨੇ ਹੀ ਮੈਨੂੰ ਜਿਹੜਾ ਇੱਥੋਂ ਦੇ ਦੱਸਿਆ ਸੀ ਪ੍ਰਾਤਨ ਦਰਵਾਜ਼ਾ ਇਹ ਤੁਹਾਨੂੰ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਪਹਿਲਾਂ ਹੁੰਦੇ ਸਨ ਤੇ ਇਸ ਕਰਕੇ ਮੈਂ ਤੁਹਾਨੂੰ ਦੁਆਰਾ ਤੋਂ ਫੇਰੇ ਇਹ ਗੁਰਦੁਆਰਾ ਸਾਹਿਬ ਜੀ ਦਰਸ਼ਕਾਣ ਦਾ ਦਰਸ਼ਨ ਕਰ ਲੋ ਸੰਗਤ ਜੀ ਤੁਹਾਨੂੰ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਪਾਵਨ ਇਤਿਹਾਸਿਕ ਸਥਾਨ ਦੇ ਜੀ ਇਹ ਦਰਸ਼ਨ ਨੇ ਤੁਹਾਨੂੰ ਮੁਰਕੇ ਲੱਭਣੇ ਤੇ ਤੁਸਾਂ ਸਾਰਿਆਂ ਨੇ ਚੱਲੇ ਜਾਣਾ ਜਿਹੜੇ ਦਰਸ਼ਨ ਕੀਤੇ ਉਹ ਬ्यर्थ ਨਹੀਂ ਜਾਂਦੇ ਇਸ ਕਰਕੇ ਸੰਗ ਜੀ ਵਿਆਪਚਨ ਕਰ ਲਓ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੁਹਾਡੇ ਜੋ ਵੀ ਇਸ ਵੀਡੀਓ ਨੂੰ ਮੇਰੇ ਮਾਧਿਅਮ ਰਾਹੀਂ ਦੇਖ ਰਿਹਾ ਹੈਗਾ ਉਹਨਾਂ ਦੇ ਘਰ ਦਿਨ ਦੁੱਗਣੀ ਕਮਾ ਕਰਾਂ ਇੱਧਰ ਰਾਤ ਦੁੱਗਣੀ ਹੋਵੇ ਜੀ ਇਹਦੇ ਨਾਲ ਜਿਹੜੇ ਆਪਾਂ ਵੀਡੀਓ ਨੂੰ ਸਮਰਥਤ ਕਰਾਂਗੇ ਅੱਗੇ ਆਪਾਂ ਚੱਲਦੇ ਆਂ ਤੇ ਹੋਰ ਵੀ ਜੋ ਕੁਝ ਹੋਇਆ ਲਾਹੇਵੰਦ ਤੁਹਾਨੂੰ ਦਿਖਾਵਾਂਗੇ ਜੀ ਤੇ ਸਾਰਾ ਲੰਗਰ ਹਾਲ ਆ ਸਾਰੇ ਭਾਂਡੇ ਢਿੰਡੇ ਜਿਹੜੇ ਪਏ ਆ ਤੇ ਪੁਰਾਣੇ ਆ ਚੁੱਲ੍ਹੇ ਪਏ ਆ ਜੀ ਜਿਹੜੇ ਕਮਰੇ ਫੇਰ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਉਹ ਵੀ ਜਿਹੜਾ ਹੁਣ ਮਾਰ ਉਹ ਸਾਹਮਣੇ ਜਿਹੜਾ ਲੰਗਰ ਹਾਲ ਹੁੰਦਾ ਹੈ ਸਾਹਮਣੇ ਪਹਿਲਾਂ ਤੇ ਹੁਣ ਇਹ ਇਹਨੂੰ ਵੀ ਢਾ ਦਿੱਤਾ ਜਾਏਗਾ ਕਿਉਂਕਿ ਜਿਹੜੇ ਗੁਰੂ ਘਰ ਦੇ ਵਿੱਚ ਨਵੇਂ-ਨਵੇਂ ਜਿਹੜੇ ਬਾਬਾ ਜੀ ਆਉਂਦੇ ਨੇ ਕਾਰਸੇਵਾ ਵਾਲੇ ਉਹ ਆਪਣੇ ਹਿਸਾਬ ਨਾਲ ਜਿਹੜਾ ਕਰਦੇ ਲੈਂਦੇ ਆ ਤੇ ਇਸ ਦੇ ਨਾਲ ਹੀ ਜਿਹੜੀ ਆਪਾਂ ਅੱਗੇ ਆਪ ਚੱਲਦੇ ਆ ਤੁਹਾਨੂੰ ਦਿਖਾਣੇ ਆ ਜੀ ਕਾਰਪੋਲੇ ਕਾਰਸੇਵਾ ਵਾਲੇ ਬਾਬਾ ਜੀ ਦੇ ਸਾਹਮਣੇ ਲੰਗਰ ਵੀ ਮਾਇਰ ਵੀ ਦੇਖੋ ਪ੍ਰਾਪਤ ਕਰੋ ਜੀ ਪ੍ਰਾਤਨ ਜਿਹੜੀ ਮਾਰਤਾ ਵੀ ਢਾਈ ਜਾਣੀ ਹੈ ਦੱਸਣ ਚਾਇਆ ਕਾਰਸੇਵਾ ਵਾਲਿਆਂ ਵੱਲੋਂ ਕੋਕ ਲੈਂਟਰ ਲੁੰਟਰ ਰਗਾ ਕਾ ਦਿੱਤਾ ਹੈਗਾ ਇਹ ਸਾਹਮਣੇ ਜਿਹੜੀ ਡਿਊਟੀ ਹੈਗੀ ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਾਰਾ ਪੂਰਾ ਹੈ ਜੀ ਇੱਧਰ ਪਰਲੇ ਪਾਸੇ ਤੱਕ ਦਫ਼ਤਰ ਸਾਹਮਣੇ ਆਪਣਾ ਰੈੱਡ ਕਲਰ ਦਾ ਜਿਹੜਾ ਐਕਟਵਾ ਖੜਾ ਇਸ ਦੇ ਨਾਲ ਹੀ ਤੁਸੀਂ ਸੰਗਤ ਜੀ ਇਸ ਗੁਰਦੁਆਰਾ ਸਾਹਿਬ ਜੀ ਦੇ ਪਾਛਾ 6ਵੇਂ ਦੇ ਪਾਛਾ 9ਵੇਂ ਦੇ ਦਰਸ਼ਕੀ ਤੇ ਇਸ ਨਾਲ ਹੀ ਜਿਹੜੇ ਮੈਂ ਵੀਡੀਓ ਨੂੰ ਇੱਥੇ ਸਮਾਪਤ ਕਰਦਾ ਤੇ ਕੋਈ ਬੋਲਦਿਆਂ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ ਤੇ ਅਗਲੀ ਵੀਡੀਓ ਹੋਂ ਤੱਕ ਮੇਰਾ ਇੰਤਜ਼ਾਰ ਕਰਨਾ ਵਾਹਿਗੁਰੂ ਦੇ ਚਰਨਾਂ 'ਚ ਮੇਰੀ ਇਹ ਹੀ ਅਰਦਾਸ ਹੈ ਜਿਹੜਾ ਕੋਈ ਮੇਰੀ ਇਸ ਵੀਡੀਓ ਨੂੰ ਦੇਖ ਰਿਆ ਉਹਨਾਂ ਦੇ ਘਰਾਂ 'ਚ ਦਿਨ ਦੁਖੜੀ ਰਾਤ ਚੌਕਣੀ ਹੋਵੇ ਦੁੱਖਾਂ ਕਲੇਸ਼ਾਂ ਦਾ ਨਾਸ਼ ਹੋਵੇ ਸਭ ਦੇ ਘਰਾਂ 'ਚ ਸਾਡੇ ਘਰਾਂ 'ਚ ਵੀ ਸਭ ਦੇ ਘਰਾਂ 'ਚ ਦੁੱਖਾਂ ਕਲੇਸ਼ਾਂ ਦਾ ਜਿਹੜਾ ਨਾਸ਼ ਹੋਵੇ ਇਹ ਨਾਲ ਹੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਤੇ ਜਿਹੜੇ ਕਿਸੇ ਵੀਰ ਭਾਈ ਜਿਹੜਾ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ ਜੀ ਤਾਂ ਜੋ ਤੁਸੀਂ ਮੇਰੀ ਅਗਲੀ ਵੀਡੀਓ ਬੜੀ ਆਸਾਨੀ ਨਾਲ ਦੇਖ ਸਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ